ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ 835 ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਬਿਲਾਵਲੁ ਮਹਲਾ ੪। ਸਤਿਗੁਰ ਪਰਚੇ ਮਨ ਮੁੰਦਰਾਂ ਪਾਈ। ਕਹਿੰਦੇ ਸਤਿਗੁਰ ਨੇ ਪਰਚਾ ਪਾ ਦਿੱਤਾ, ਮਨ ਦੇ 'ਚ ਮੁੰਦਰਾਂ ਪਾਈਆਂ। ਅਸੀਂ ਕੰਨਾਂ 'ਚ ਮੁੰਦਰਾਂ ਪਾਉਂਦੇ ਹਾਂ, ਸਤਿਗੁਰੂ ਨੇ ਮਨ ਦੇ ਵਿੱਚ ਪਾਈਆਂ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਹੋ ਜਿਹੇ ਪਖੰਡਾਂ ਨੂੰ ਖਤਮ ਕਰਦੇ ਹਨ ਜਿਹੜੇ ਸੰਸਾਰ ਦੇ ਵਿੱਚ ਲੋਕਾਂ ਨੂੰ ਭੁਲੇਖੇ 'ਚ ਪਾਉਂਦੇ। ਨਾਥ ਮੁੰਦਰਾਂ ਪਾਉਂਦੇ ਸੀ ਕੰਨਾਂ ਦੇ ਵਿੱਚ। ਮੁੰਦਰਾਂ ਪਾਉਣ ਵਾਸਤੇ ਸੁਨਿਆਰ ਕੋਲ ਜਾਣਾ ਪੈਂਦਾ, ਸੋਨਾ ਲੈਣਾ ਪੈਂਦਾ, ਪੈਸੇ ਖਰਚਣੇ ਪੈਂਦੇ। ਗਰੀਬ ਬੰਦੇ ਤੋਂ ਤਾਂ ਹੁਣ ਬਾਹਰ ਦੀ ਗੱਲ ਹੈ। ਗਰੀਬ ਕੋਲ ਨਾ ਪੈਸਾ ਹੋਵੇ, ਨਾ ਉਹ ਮੁੰਦਰਾਂ ਪਵਾਵੇ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਉਪਰਾਲਾ ਕੀਤਾ ਕਿ ਗਰੀਬ ਵੀ ਰੱਬ ਦੇ ਨਾਲ ਜੁੜ ਸਕੇ ਬਿਨਾਂ ਪੈਸੇ ਤੋਂ। ਇੱਕੋ ਇੱਕ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਦਰਬਾਰ ਹੈ ਜਿਹੜਾ ਬਿਨਾਂ ਪੈਸੇ ਤੋਂ ਰੱਬ ਦੇ ਨਾਲ ਜੋੜਦਾ ਹੈ। ਨਹੀਂ, ਪਹਿਲਾਂ ਸਮੱਗਰੀ ਮਿਲਾਈ ਜਾਂਦੀ ਹੈ, ਬੜਾ ਸਮਾਨ ਮੰਗਾਇਆ ਜਾਂਦਾ ਹੈ। ਮੁੰਦਰਾਂ ਪਾਉਣ ਵਾਸਤੇ ਕੰਨ ਬਿੰਨੇ ਜਾਂਦੇ ਆ, ਫਿਰ ਸੁਨਿਆਰ ਕੋਲ ਜਾਂਦੇ, ਫਿਰ ਉਹ ਪੈਸੇ ਲੈਂਦਾ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ, ਭਾਈ ਮੁੰਦਰਾਂ ਤਾਂ ਅਸੀਂ ਮਨ ਵਿੱਚ ਪਾ ਦਿੱਤੀ। ਕਿਹੜੀ ਮੁੰਦਰ ਪਾਈ ਹੈ ਕੰਨ ਦੇ ਵਿੱਚ? ਸਤਿਗੁਰ ਪਰਚੇ ਮਨ ਮੁੰਦਰਾਂ ਪਾਈ ਗੁਰ ਕਾ ਸ਼ਬਦ। ਕਹਿੰਦੇ ਗੁਰੂ ਦਾ ਸ਼ਬਦ ਪਾਇਆ ਮਨ ਦੇ ਵਿੱਚ।
ਨਾ ਸੁਨਿਆਰ ਦੀ ਲੋੜ ਪਈ, ਨਾ ਸੋਨੇ ਦੀ ਲੋੜ ਪਈ। ਗੁਰੂ ਨੇ ਸ਼ਬਦ ਮਨ ਦੇ ਚ ਪਾ ਦਿੱਤਾ, ਮੁੰਦਰਾ ਮਨ ਦੇ ਚ ਪਾ ਦਿੱਤੀ। ਗੁਰ ਕਾ ਸ਼ਬਦ ਤਨ ਭਸਮ ਦੜਈਆ। ਕਹਿੰਦੇ ਤਨ ਨੂੰ ਜਿਹੜੀ ਭਸਮ ਲਾਈ ਹੈ ਨਾ, ਇਹ ਸ਼ਬਦ ਦੀ ਭਸਮ ਚੜ੍ਹਾ ਦਿੱਤੀ। ਫਿਰ ਭਸਮ ਵੀ ਸਵਾਹ ਵੀ ਮਲਦੇ ਸੀ ਨਾ ਪਿੰਡੇ, ਕਹਿੰਦੇ ਸ਼ਬਦ ਦੀ ਭਸਮ ਸਵਾਹ ਮਲ ਦਿੱਤੀ, ਸ਼ਬਦ ਦੇ ਨਾਲ ਰੰਗੀ ਗਈ ਦੇਹ। ਅਮਰ ਪਿੰਡ, ਕਹਿੰਦੇ ਇਹ ਪਿੰਡਾ ਫਿਰ ਅਮਰ ਹੋ ਗਿਆ, ਇਹ ਦੇਹ ਫਿਰ ਅਮਰ ਹੋ ਗਈ। ਜਦੋਂ ਇਸ ਦੇਹ ਦੇ ਵਿੱਚ, ਇਸ ਮਨ ਦੇ ਵਿੱਚ ਮੁੰਦਰਾਂ ਪਾਈਆਂ ਸ਼ਬਦ ਦੀਆਂ, ਫਿਰ ਇਹ ਦੇਹ ਅਮਰ ਹੋ ਗਈ। ਅਮਰ ਪੈ, ਅਮਰ ਪਿੰਡ ਪਏ। ਅਮਰ ਕਹਿੰਦੇ ਜਿਹੜਾ ਨਾ ਮਰੇ। ਇਹ ਪਿੰਡਾ ਫਿਰ ਅਮਰ ਕਿਵੇਂ ਹੋਇਆ, ਇਹ ਦੇਹ ਕਿਵੇਂ ਅਮਰ ਹੋਈ ਹੈ? ਅਮਰ ਪਿੰਡ ਪੈ ਸਾਧੂ ਸੰਗ। ਜਦੋਂ ਸਾਧੂਆਂ ਦਾ ਸੰਗ ਕੀਤਾ, ਇਹ ਦੇਹ ਫਿਰ ਅਮਰ ਹੋ ਗਈ। ਸਤਸੰਗੀ, ਜਾਂ ਤਾਂ ਹੁਣ ਜਿੱਦ ਛੱਡਣੀ ਪਊਗੀ ਜਾਂ ਫਿਰ ਗੁਰੂ ਨੂੰ ਛੱਡਣਾ ਪਊਗਾ। ਇਹ ਹੁਣ ਤੁਹਾਡੇ ਮਨ ਦੀ ਮਰਜ਼ੀ ਹੈ, ਜਾਂ ਗੁਰੂ ਨੂੰ ਛੱਡ ਦਿਓ ਜਾਂ ਆਪਣੀ ਜਿੱਦ ਛੱਡ ਦਿਓ। ਜਿੱਦ ਨੂੰ ਹੱਠ ਕਹਿੰਦੇ ਆ। ਹੱਠ ਕਰਨਾ, ਆਪਣੇ ਮਨ ਦੇ ਮਰਜ਼ੀ ਮੁਤਾਬਕ ਕੰਮ ਕਰਨਾ। ਉਹਨੇ ਪਿੰਡਾ, ਇਹ ਦੇਹ ਕਿਵੇਂ ਅਮਰ ਹੋਈ ਹੈ? ਦੇਖੋ, ਲਿਖਤ ਹੈ ਗੁਰੂ ਗ੍ਰੰਥ ਸਾਹਿਬ ਦੀ। ਅਮਰ ਪਿੰਡ ਪੈ ਸਾਧੂ ਸੰਗ। ਕਹਿੰਦੇ ਜਦੋਂ ਸਾਧੂਆਂ ਦਾ ਸੰਗ ਕੀਤਾ, ਫਿਰ ਇਹ ਪਿੰਡਾ, ਫਿਰ ਇਹ ਦੇਹ ਅਮਰ ਹੋ ਗਈ। ਫਿਰ ਇਹ ਦੇਹ ਨੇ ਮਰਨਾ ਹੀ ਨਹੀਂ। ਨਾ ਇਸ ਦੇਹ ਨੇ ਗਲਣਾ, ਨਾ ਇਹਨੇ ਮਰਨਾ। ਫਿਰ ਦੇਖੋ ਕਿੱਡਾ ਨੁਕਸਾਨ ਕਰਦਾ ਹੱਠ ਸਾਡਾ, ਸਾਡੀ ਜਿੱਦ ਕਿੱਡਾ ਨੁਕਸਾਨ ਕਰਦੀ ਹੈ। ਲੇਕਿਨ ਕੋਈ ਇਸ ਹੱਠ ਨੂੰ ਛੱਡਣ ਵਾਸਤੇ ਰਾਜੀ ਨਹੀਂ। ਅਮਰ ਪਿੰਡ ਪੈ ਸਾਧੂ ਸੰਗ। ਕਹਿੰਦੇ ਜਦੋਂ ਸਾਧੂਆਂ ਦਾ ਸੰਗ ਕੀਤਾ, ਜਨਮ ਮਰਨ ਦੋਹੋਂ ਮਿਟ ਗਈਆਂ। ਕਹਿੰਦੇ ਜੰਮਣਾ ਤੇ ਮਰਨਾ ਦੋਹਾਂ ਦਾ ਖਾਤਮਾ ਹੋ ਗਿਆ, ਮਿਟ ਗਿਆ। ਨਾ ਜੰਮਣਾ ਨਾ ਮਰਨਾ। ਲੇਕਿਨ ਸ਼ਰਤ ਹੈ ਸਾਧੂਆਂ ਵਾਲੀ ਵਿੱਚ, ਇਕੱਲੇ ਵਾਲਾ ਦਾ ਕੰਮ ਖਤਮ ਹੋ ਗਿਆ। ਸਤਿ ਸਿੰਘ, ਇਹੀ ਮੰਜ਼ਲ ਸਭ ਤੋਂ ਔਖੀ ਹੈ। ਹਰ ਕੋਈ ਪ੍ਰਾਣੀ ਨੂੰ ਪਤਾ ਹੈ ਕਿ ਸਾਧ ਸੰਤਾਂ ਬਿਨਾਂ ਮੁਕਤੀ ਨਹੀਂ, ਤਾਂ ਹੀ ਲੋਕ ਲੱਭਦੇ ਫਿਰਦੇ ਆ ਸਾਧੂ ਸੰਤਾਂ ਨੂੰ, ਲੇਕਿਨ ਨਾ ਪਛਾਣ ਹੋਣ ਕਰਕੇ ਲੱਭਦਾ ਨਹੀਂ। ਕਦੇ ਨਕਲੀ ਕੋਲ ਫਸ ਜਾਂਦਾ ਹੈ, ਕਦੇ ਕਿਸੇ ਦੇ ਚੱਕਰ 'ਚ ਫਸ ਜਾਂਦਾ ਹੈ, ਕਦੇ ਗੁਰੂ ਨੂੰ ਛੱਡ ਕੇ ਭੱਜ ਜਾਂਦਾ ਹੈ, ਕਦੇ ਗੁਰੂ ਤੋਂ ਬੇਮੁਖ ਹੋ ਜਾਂਦਾ ਹੈ। ਜੋ ਹੁਕਮ ਬਾਣੀ ਤੋਂ ਹੈ, ਜੋ ਉਪਦੇਸ਼ ਹੈ, ਜਦੋਂ ਤੱਕ ਇਹਨੂੰ ਸੁਣਦਾ ਨਹੀਂ, ਫਿਰ ਹਿਰਦੇ 'ਚ ਨਹੀਂ ਵਸਾਉਂਦਾ ਇਹਨੂੰ, ਇਹਨੂੰ ਮੰਨਦਾ ਨਹੀਂ ਉਪਦੇਸ਼ ਨੂੰ। ਅਮਰ ਪਿੰਡ ਪੈ ਸਾਧੂ ਸੰਗ, ਜਨਮ ਮਰਨ ਦੋਹੋਂ ਮਿਟ ਗਈਆਂ। ਸਤਸੰਗ, ਜੇ ਕੋਈ ਸ਼ੰਕਾ ਹੋਵੇ ਨਾ ਮਨ ਦੇ ਵਿੱਚ ਤਾਂ ਕੱਢ ਲੈਣੀ ਚਾਹੀਦੀ ਹੈ। ਜੇ ਕੋਈ ਵਹਿਮ ਹੋਵੇ, ਕੋਈ ਭਰਮ ਹੋਵੇ, ਇਹ ਸ਼ੰਕਾ ਹੈ ਨਾ ਜਿਹੜੀ, ਇਹੀ ਗਾਲਦੀ ਹੈ। ਸ਼ੰਕਾ ਬਾਬੇ ਨਾਨਕ ਦੇ ਦਰਬਾਰ 'ਚ ਰਹਿਣੀ ਨਹੀਂ ਚਾਹੀਦੀ। ਬਿਲਕੁਲ ਸਪਸ਼ਟ ਲਿਖਿਆ ਬਾਬੇ ਨਾਨਕ ਨੇ, ਅਮਰ ਪਿੰਡ ਪੈ ਸਾਧੂ ਸੰਗ, ਜਨਮ ਮਰਨ ਦੋਹੋਂ ਮਿਟ ਗਈਆ। ਮੇਰੇ ਮਨ ਸਾਧ ਸੰਗਤ ਮਿਲ ਰਹੀਆਂ। ਕਹਿੰਦਾ ਮੇਰੇ ਮਨਾਂ ਫਿਰ ਸਾਧਾਂ ਦੀ ਸੰਗਤ ਮਿਲ ਕੇ ਰਹੇ। ਜਦੋਂ ਹੁਕਮ ਦਰਗਾਹ ਤੋਂ ਆ ਗਿਆ ਕਿ ਸਾਧੂਆਂ ਤੋਂ ਬਿਨਾਂ ਇਹ ਤੇਰੀ ਦੇਹ ਨੇ ਅਮਰ ਨਹੀਂ ਹੋਣਾ, ਜਨਮ ਮਰਨ ਤੇਰਾ ਖਤਮ ਨਹੀਂ ਹੋਣਾ। ਆਪ ਵੀ ਭੁਲੇਖੇ 'ਚ ਪੈਂਦਾ, ਸਾਧੂਆਂ ਨੂੰ ਭੁਲੇਖੇ 'ਚ ਪਾਉਣ ਦੀ ਕੋਸ਼ਿਸ਼ ਕਰਦਾ, ਲੇਕਿਨ ਸਾਧੂ ਪੈਂਦੇ ਨਹੀਂ। ਭੁਲੇਖਾ ਕੱਢ ਦਿਓ ਮਨ ਦਾ ਕਿ ਸਾਧੂਆਂ ਨੂੰ ਤੁਸੀਂ ਭੁਲੇਖੇ 'ਚ ਪਾ ਲਾਂਗੇ। ਕਦੇ ਸਾਧੂਆਂ ਦਾ ਹੋ ਜਾਂਦਾ, ਕਦੇ ਸਾਕਤਾਂ ਦਾ ਹੋ ਜਾਂਦਾ। ਦੁਬਿਧਾ 'ਚ ਖੜਾ ਹਲੇ ਤਾਂ, ਹਲੇ ਮਨੇ ਨਹੀਂ ਬਣਾਇਆ ਆਪਣਾ ਕਿ ਮੈਂ ਤੁਰਨਾ ਕਿੱਧਰ ਨੂੰ, ਮੈਂ ਕਿੱਧਰ ਨੂੰ ਜਾਣਾ ਹਲੇ।
ਮੇਰੇ ਮਨ ਸਾਧ ਸੰਗਤ ਮਿਲ ਰਹੀਆਂ, ਕਿਰਪਾ ਕਰੋ ਮਧੂਸੂਦਨ। ਅਸੀਂ ਜਦੋਂ ਹੁਣ ਪਤਾ ਲੱਗ ਗਿਆ ਕਿ ਸਾਧੂ ਬਿਨਾਂ ਤਾਂ ਗਤੀ ਨਹੀਂ, ਸਾਡੀ ਪਾਠ ਪੂਜਾ ਕਰੀ ਵੀ ਕਿਸੇ ਕੰਮ ਨਹੀਂ ਆਈ, ਸਾਡੇ ਪੁੰਨ ਦਾਨ ਕਰੇ ਵੀ ਕੋਈ ਕੰਮ ਨਹੀਂ ਆਏ। ਕਿਰਪਾ ਕਰੋ ਮਧੂਸੂਦਨ ਮਾਧੋ, ਫਿਰ ਰੱਬ ਨੂੰ ਬੇਨਤੀ ਕੀਤੀ। ਮੈਂ ਖਿਨ ਖਿਨ ਸਾਧੂ ਚਰਨ ਪਖਈਆ। ਕਹਿੰਦਾ ਮੈਂ ਖਿਨ ਖਿਨ ਦੇ ਸਾਧੂਆਂ ਦੇ ਚਰਨਾਂ 'ਚ ਪੈ ਜਾ, ਤੁਸੀਂ ਕਿਰਪਾ ਕਰੋ। ਕਿ ਉਹ ਪਤਾ ਲੱਗ ਚੁੱਕਿਆ ਕਿ ਸਾਧੂਆਂ ਤੋਂ ਬਿਨਾਂ ਅਮਰ ਹੋਣਾ ਨਹੀਂ। ਫਿਰ ਰੱਬ ਨੂੰ ਬੇਨਤੀ ਕੀਤੀ, ਕਿਰਪਾ ਕਰੋ ਮਧੂਸੂਦਨ ਮਾਧੋ, ਮੈਂ ਖਿਨ ਖਿਨ ਸਾਧੂ ਚਰਨ ਪਖਈਆ। ਔਰ ਤਜੇ ਗ੍ਰਹਿਸਤ ਭਇਆ ਬਨਵਾਸੀ। ਕਹਿੰਦੇ ਘਰ ਨੂੰ ਛੱਡ ਕੇ, ਗ੍ਰਹਿਸਤ ਨੂੰ ਛੱਡ ਕੇ ਜੰਗਲਾਂ 'ਚ ਚਲਿਆ ਗਿਆ। ਇਹ ਕੰਮ ਕਰਦਾ, ਲੇਕਿਨ ਸਾਧੂਆਂ ਦੀ ਸ਼ਰਨ ਵਿੱਚ ਨਹੀਂ ਆਉਣਾ ਚਾਹੁੰਦਾ। ਤਜੇ ਗ੍ਰਹਿਸਤ ਭਇਆ ਬਨਵਾਸੀ, ਇੱਕ ਖਿਨ ਮਨਉਆ ਟਿਕੇ ਨਾ ਟਕਈਆ। ਕਹਿੰਦੇ ਇੱਕ ਖਿਨ ਵੀ ਮਨ ਟਿਕਦਾ ਨਹੀਂ। ਗ੍ਰਹਿਸਤ ਨੂੰ ਛੱਡ ਕੇ ਜੰਗਲਾਂ 'ਚ ਵੀ ਚਲੇ ਗਿਆ, ਉੱਥੇ ਵੀ ਕਿਹੜਾ ਮਨ ਟਿਕਦਾ, ਉੱਥੇ ਵੀ ਮਨ ਭੱਜਿਆ। ਤਜੇ ਗ੍ਰਹਿਸਤ ਭਇਆ ਬਨਵਾਸੀ, ਇੱਕ ਖਿਨ ਮਨਉਆ ਟਿਕੇ ਨਾ ਟਕਈਆ। ਧਾਵਤ ਧਾਇ ਤਦੇ ਘਰ ਆਵੈ। ਕਹਿੰਦੇ ਬੜੇ ਧਾਵੇ ਬੋਲਦਾ ਹੈ, ਹਰ ਹਰ। ਕਹਿੰਦੇ ਭਾਈ ਕਦੋਂ ਘਰ ਦੇ ਵਿੱਚ ਪ੍ਰਗਟ ਹੋਣਾ, ਕਦੋਂ ਤੇਰਾ ਮੇਲ ਹੋਣਾ? ਜੰਗਲਾਂ 'ਚ ਜਾ ਕੇ ਤਾਂ ਹੋਇਆ ਨਹੀਂ। ਧਾਵਤ ਧਾਇ ਤਦੇ ਘਰ ਆਵੈ ਹਰ ਹਰ, ਸਾਧੂ ਸਰਨ ਪਵਈਆ। ਕਹਿੰਦੇ ਸਾਧੂ ਦੀ ਸ਼ਰਨ ਵਿੱਚ ਪੈ ਜਾ, ਬੜਾ ਔਖਾ ਹੈ। ਇੱਧਰ ਫਿਰ ਲੋਕਾਂ ਕੰਨੀ ਵੀ ਤਾਂ ਦੇਖਣਾ ਹੈ ਕਿ ਲੋਕ ਕੀ ਕਹਿਣਗੇ।
ਇੱਜ਼ਤ ਵੀ ਬੜੀ ਪਿਆਰੀ ਹੈ ਨਾ ਇੱਧਰ। ਫਿਰ ਲੋਕਾਂ ਤੇ ਸ਼ਰਮ ਵੀ ਕਰਦਾ ਕਿ ਇਹ ਤਾਂ ਚੇਲਾ ਬਣ ਗਿਆ ਬਾਬੇ ਦਾ, ਇਹ ਚੇਲੀ ਬਣ ਗਈ। ਇੱਥੇ ਹੀ ਲੜਾਈ ਖੜ੍ਹੀ ਹੋ ਗਈ। ਉਹ ਕਹਿੰਦਾ ਤੂੰ ਚੇਲਾ, ਉਹ ਕਹਿੰਦਾ ਤੇਰੀ ਤੀਵੀਂ ਚੇਲਾ ਬਣ ਗਈ। ਪੈ ਗਿਆ ਕਲੇਸ਼ ਘਰ ਦੇ ਵਿੱਚ, ਖੜਕ ਗਈਆਂ ਡਾਂਗਾਂ। ਇਹ ਲੋਕ ਲਾਜ ਹੈ। ਇਹ ਲੋਕ ਲਾਜ ਦੇ ਵਿੱਚ ਉਲਝ ਕੇ ਚਲਿਆ ਜਾਂਦਾ ਸੰਸਾਰ ਤੋਂ। ਨੰਗਾ ਨਹੀਂ ਹੁੰਦਾ। ਜਿਸ ਤਰ੍ਹਾਂ ਮੱਖਣ ਸ਼ਾਹ ਲੁਬਾਣਾ ਨੰਗਾ ਹੋਇਆ ਨਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਅੱਜ ਤੱਕ ਮੱਖਣ ਸ਼ਾਹ ਲੁਬਾਣੇ ਦੇ ਨਾਮ ਤੇ ਗੁਰਦੁਆਰੇ ਬਣ ਗਏ। ਕਿਉਂ? ਸੱਚ ਨੂੰ ਪ੍ਰਗਟ ਕੀਤਾ ਹੈ। ਅਸੀਂ ਸੱਚ ਨੂੰ ਲੁਕਾਉਂਦੇ ਹਾਂ। ਇਹ ਲੋਕ ਲਾਜ ਦੇ ਵਿੱਚ ਫਸੇ ਪਏ। ਤਾਵਤ ਤਾਏ ਤਦੇ ਘਰ ਆਵੈ ਹਰ ਹਰ। ਕਹਿੰਦੇ ਹਰ ਰੱਬ ਤੇਰੇ ਘਰ ਆ ਜਾਊਗਾ। ਤੂੰ ਰੱਬ ਨੂੰ ਲੱਭਦਾ, ਰੱਬ ਤਾਂ ਤੇਰੇ ਘਰ ਆਊਗਾ, ਰੱਬ ਤੈਨੂੰ ਲੱਭਦਾ ਫਿਰੂਗਾ। ਕਰਨਾ ਕੀ ਹੈ? ਸਾਧੂ ਸ਼ਰਨ ਪਵਈਆ। ਕਹਿੰਦੇ ਸਾਧੂਆਂ ਦੀ ਸ਼ਰਨ ਦੇ ਵਿੱਚ ਆ ਜਾ। ਧੀਆਂ ਪੂਤ ਛੋਡ ਸੰਨਿਆਸੀ। ਪਹਿਲਾਂ ਜੰਗਲਾਂ 'ਚ ਗਿਆ ਸੀ, ਹੁਣ ਧੀਆਂ ਪੁੱਤਾਂ ਨੂੰ ਛੱਡਤਾ। ਧੀਆਂ ਪੂਤ ਛੋਡ ਸੰਨਿਆਸੀ, ਆਸਾ ਆਸ। ਕਹਿੰਦੇ ਬਹੁਤ ਆਸਾਂ ਲਾਈ ਬੈਠਾ, ਮਨ ਦੇ 'ਚ ਬੜੀਆਂ ਆਸਾਂ ਹੈ, ਰੱਬ ਨੂੰ ਮਿਲਣ ਦੀਆਂ ਬੜੀਆਂ ਆਸਾਂ ਹੈ। ਧੀਆਂ ਪੁੱਤ ਵੀ ਛੱਡ ਦਿੱਤੇ। ਧੀਆਂ ਪੂਤ ਛੋਡ ਸੰਨਿਆਸੀ, ਆਸਾ ਆਸ ਮਨ ਬਹੁਤ ਕਰੀਆ। ਲੇਕਿਨ ਆਸਾਂ ਨੂੰ ਆਸਾਂ ਲਾਈ ਬੈਠਾ। ਜਦੋਂ ਤੱਕ ਮਨ ਦੇ ਵਿੱਚ ਆਸ ਹੈ, ਉਦੋਂ ਤੱਕ ਰੱਬ ਦੀ ਪ੍ਰਾਪਤੀ ਨਹੀਂ। ਆਸਾ ਮਨਸਾ ਸਗਲ ਤਿਆਗੇ, ਜਗ ਤੇ ਰਹੇ ਨਿਰਾਸਾ। ਗੁਰ ਕਿਰਪਾ ਇਹ ਨਰ ਪੈ ਕੀਨੀ, ਤੈ ਇਹ ਜੁਗਤ ਪਛਾਨੀ। ਨਾਨਕ ਲੀਨ ਪਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਇਹ ਆਸਾਂ ਤਾਂ ਛੱਡਣੀਆਂ ਪੈਂਦੀਆਂ। ਉਨੀ ਦੇਰ ਤੱਕ ਜੋਤ ਨਾਲ ਜੋਤ ਨਹੀਂ ਰਲਦੀ, ਜਦੀ ਦੇਰ ਤੱਕ ਆਸ ਨਹੀਂ ਛੱਡਦੇ।
ਆਸਾਂ ਆਸ ਕਰੇ ਨਹੀਂ ਬੁੱਝੈ। ਕਹਿੰਦੇ ਜਿੰਨੀ ਦੇਰ ਤੱਕ ਤੂੰ ਆਸ ਕਰਦਾ, ਉਨੀ ਦੇਰ ਤੱਕ ਰੱਬ ਨੂੰ ਨਹੀਂ ਬੁੱਝ ਸਕਦਾ। ਸਤਸੰਗੀ, ਰੱਬ ਪਤਾ ਕੌਣ ਹੈ? ਰੱਬ ਹੈ ਬਾਣੀ ਨਿਰੰਕਾਰ ਹੈ, ਇਹ ਹੈ ਰੱਬ। ਐਵੇਂ ਤੀਰਥ ਯਾਤਰਾ ਤੇ ਜੰਗਲਾਂ ਤੇ ਭਟਕਦਾ ਫਿਰਦਾ, ਇਹ ਬਾਣੀ ਰੱਬ ਹੈ। ਆਪਾਂ ਥੋੜ੍ਹਾ ਕਦੇ ਬਾਣੀ ਨੂੰ ਰੱਬ ਮੰਨਿਆ। ਅਸੀਂ ਤਾਂ ਤੀਰਥ ਯਾਤਰਾ ਨੂੰ ਹੀ ਰੱਬ ਮੰਨੀ ਜਾਂਦੇ ਹਾਂ। ਅਸੀਂ ਤਾਂ ਪੁੰਨ ਦਾਨ ਨੂੰ ਵੀ ਰੱਬ ਮੰਨੀ ਜਾਂਦੇ ਹਾਂ। ਲੇਕਿਨ ਰੱਬ ਤਾਂ ਇਹ ਬਾਣੀ ਹੈ। ਆਸਾਂ ਆਸ ਕਰੇ ਨਹੀਂ ਬੁੱਝੈ। ਕਹਿੰਦੇ ਉਨੀ ਦੇਰ ਤੱਕ ਤੂੰ ਬੁੱਝ ਨਹੀਂ ਸਕਦਾ ਰੱਬ ਨੂੰ, ਜਿੰਨੀ ਦੇਰ ਤੱਕ ਤੂੰ ਆਸ ਕਰਦਾ। ਗੁਰ ਕੇ ਸ਼ਬਦ ਨਿਰਾਸ। ਕਹਿੰਦੇ ਗੁਰੂ ਦੇ ਸ਼ਬਦ ਨਾਲ ਨਿਰਾਸ਼ ਹੋ ਗਿਆ, ਕੋਈ ਆਸ ਨਹੀਂ ਰੱਖੀ। ਸੁਖ ਲਹੀਆ, ਕਹਿੰਦੇ ਫਿਰ ਸੁੱਖਾਂ ਦੀ ਪ੍ਰਾਪਤੀ ਹੋ ਗਈ। ਗੁਰੂ ਦੇ ਸ਼ਬਦ ਦੇ ਨਾਲ ਸੁੱਖਾਂ ਦੀ ਪ੍ਰਾਪਤੀ ਹੈ, ਫਿਰ ਕੋਈ ਆਸਾ ਨਹੀਂ ਕਰਦਾ। ਆਸਾ ਸਾਡੀ ਪੂਰੀ ਹੁੰਦੀ ਨਹੀਂ, ਅਸੀਂ ਦੁਖੀ ਹੁੰਦੇ ਹਾਂ। ਅਸੀਂ ਯਕੀਨ ਕਰਦੇ ਹਾਂ, ਅਸੀਂ ਵਿਸ਼ਵਾਸ ਕਰਦੇ ਹਾਂ ਕਿ ਗੁਆਂਢੀ ਮੇਰਾ ਕੰਮ ਕਰ ਦੂ, ਭਾਈ ਮੇਰਾ ਕੰਮ ਕਰ ਦੂ, ਚਾਚਾ ਮੇਰਾ ਕੰਮ ਕਰ ਦੂ। ਉਹ ਕਰਦਾ ਨਹੀਂ, ਅਸੀਂ ਦੁਖੀ ਹੋ ਜਾਂਦੇ ਹਾਂ। ਇਸ ਕਰਕੇ ਗੁਰੂ ਕਹਿੰਦੇ ਕਿਸੇ ਤੇ ਆਸ ਰੱਖਣੀਓ ਨਹੀਂ, ਆਸ ਕੇਵਲ ਤੇ ਕੇਵਲ ਆਪਣੇ ਗੁਰੂ ਤੇ ਰੱਖਣੀ, ਕੇਵਲ ਤੇ ਕੇਵਲ ਸਾਧੂ ਸੰਤਾਂ ਤੇ ਆਸ ਰੱਖਣੀ। ਇੱਥੇ ਵੀ ਤਾਂ ਭੁਲੇਖਾ ਹੈ। ਰੱਬ ਤੇ ਸਾਧੂ ਵਿੱਚ ਕੋਈ ਫਰਕ ਨਹੀਂ, ਇਹ ਭੁਲੇਖਾ ਹੈ। ਸਾਧੂ ਨੂੰ ਰੱਬ ਨਹੀਂ ਮੰਨਿਆ ਹਲੇ, ਹਲੇ ਵੀ ਦੁਬਿਧਾ ਮਨ ਦੇ ਵਿੱਚ। ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਗੁਰ ਕੇ ਸ਼ਬਦ ਨਿਰਾਸ ਸੁਖ ਲਹੀਆ। ਉਪਜੀ ਤਰਕ ਦਿਗੰਬਰ ਹੋਆ। ਕਹਿੰਦੇ ਮਨ ਦੇ ਵਿੱਚ ਬੜੀਆਂ ਤਰਕਾਂ, ਬੜੇ ਢੰਗ ਤਰੀਕੇ ਲੱਭਦਾ ਕਿ ਐਕਣਾ ਕਰੂੰਗਾ ਆਹ ਮਿਲ ਜੂ, ਐਕਣਾ ਕਰੂੰਗਾ ਆਹ ਮਿਲ ਜੂ। ਬੜੀਆਂ ਤਰਕਾਂ ਦਿੰਦਾ, ਬੜੇ ਤਰੀਕੇ ਦੱਸਦਾ ਕਿ ਆਹ ਪੁੰਨ ਕਰਦੇ, ਆਹ ਦਾਨ ਕਰਦੇ।
ਤਰਕ ਬੜੇ ਢੰਗ ਲੱਭਦਾ ਰੱਬ ਨੂੰ ਮਿਲਣ ਦੇ। ਉਪਜੀ ਤਰਕ ਦਿਗੰਬਰ ਹੋਆ ਮਨ ਦਹਿ ਦਿਸ ਚਲ ਚਲ ਗਵਨ ਕਰਈਆ। ਕਹਿੰਦੇ ਮਨ ਫਿਰ ਭਟਕਦਾ ਫਿਰਦਾ ਦਸਾਂ ਦਸਾਵਾਂ ਦੇ ਵਿੱਚ। ਪਰ ਭਵਨ ਕਰੇ, ਪਰ ਭਵਨ ਪਰਾਇਆਂ ਦੇ ਘਰ ਜਾਂਦਾ। ਬੂਝੇ ਨਹੀਂ ਤ੍ਰਿਸ਼ਨਾ, ਕਹਿੰਦੇ ਤ੍ਰਿਸ਼ਨਾ ਨਹੀਂ ਖਤਮ ਹੋਈ। ਮਿਲ ਸੰਗ ਸਾਧ ਦਇਆ ਕਰ ਲਈਆ। ਮਿਲ ਸੰਗ ਸਾਧ, ਕਹਿੰਦੇ ਜਾਂ ਮਿਲ ਜਾ ਸਾਧੂਆਂ ਨੂੰ, ਦਇਆ, ਕਹਿੰਦੇ ਤੇਰੇ ਤੇ ਦਇਆ ਕਰ ਦੇਣਗੇ ਸਾਧੂ, ਤੇਰੇ ਤੇ ਰਹਿਮ ਕਰ ਦੇਣਗੇ, ਦਇਆ ਕਰ ਦੇਣਗੇ। ਸਤ ਸਿੰਘ ਇੱਕ ਇੱਕ ਅੱਖਰ ਦੇ ਵਿੱਚ ਬਾਬੇ ਨਾਨਕ ਨੇ ਰੱਬ ਨੂੰ ਭਰਿਆ ਪਿਆ, ਗਿਆਨ ਭਰਿਆ ਪਿਆ ਇੱਕ ਇੱਕ ਅੱਖਰ ਦੇ ਵਿੱਚ। ਮਿਲ ਸੰਗ ਸਾਧ, ਕਹਿੰਦੇ ਜਾਂ ਮਿਲ ਸਾਧੂਆਂ ਨਾਲ ਸੰਗ ਕਰ, ਦਇਆ, ਤੇਰੇ ਤੇ ਦਇਆ ਕਰਨਗੇ। ਘਰ ਲਹੀਆ, ਕਹਿੰਦੇ ਤੂੰ ਆਪਣੇ ਘਰ ਨੂੰ ਲੈ ਲਏਗਾ, ਫਿਰ ਤੈਨੂੰ ਸੱਚਖੰਡ ਦੀ ਪ੍ਰਾਪਤੀ ਹੋ ਜਾਏਗੀ। ਘਰ ਲਹੀਆ, ਘਰ ਲੈ ਲਏਗਾ ਆਪਣਾ। ਕਦੋਂ? ਜਦੋਂ ਤੇਰੇ ਪਰ ਸਾਧੂ ਦਇਆ ਕਰਨਗੇ, ਸਾਧੂ ਰਹਿਮ ਕਰਨਗੇ। ਇੱਕ ਵਾਰੀ ਮਿਲ ਕੇ ਤਾਂ ਦੇਖ ਸਾਧੂਆਂ ਨੂੰ, ਲੇਕਿਨ ਮਨ ਦੀ ਸ਼ੰਕਾ ਖਤਮ ਕਰਕੇ। ਇਹ ਨਹੀਂ ਕਿ ਬਚਨ ਕਰ ਲਏ ਬਾਬਾ ਜੀ ਮੈਂ ਤੇਰੀਆਂ, ਕੱਲ੍ਹ ਨੂੰ ਜਾ ਕੇ ਫੇਰ ਕਹਿੰਦਾ ਇਹ ਤਾਂ ਮੇਰੀ ਤੀਵੀਂ ਨੇ ਰੋਕਤਾ, ਇਹ ਤਾਂ ਮੇਰੇ ਮੁੰਡੇ ਨੇ ਰੋਕਤਾ। ਫਿਰ ਉਲਾਂਭੇ ਤੀਵੀਆਂ ਨੂੰ ਮੁੰਡਿਆਂ ਨੂੰ ਦੇਣ ਲੱਗ ਜਾਂਦਾ ਜਾ ਕੇ। ਮਨ ਤੇਰਾ ਆਪਣਾ ਕਾਬੂ ਨਹੀਂ, ਉਲਾਂਭੇ ਦੂਜਿਆਂ ਨੂੰ ਦਿੰਦਾ ਫਿਰਦਾ। ਇਹੀ ਹੁੰਦਾ ਨਾ ਕਿ ਮੈਂ ਤਾਂ ਕਰ ਦੇਣਾ, ਸਭ ਤੋਂ ਵੱਡੀ ਤੋਪ ਤੀਵੀਂ ਵਾਲੀ ਆ ਕਿ ਮੈਨੂੰ ਤਾਂ ਤੀਵੀਂ ਨੇ ਰੋਕਤਾ। ਬੜਾ ਅਫਸੋਸ ਹੈ, ਤੇਰਾ ਮਨ ਕਿੱਥੇ ਸੀ? ਆਪਣੇ ਪਰ ਗਲਤੀ ਨਹੀਂ ਆਉਣ ਦਿੰਦਾ ਕਦੇ ਵੀ। ਮਨੁੱਖ ਇਹੋ ਜਿਹਾ ਬਣਿਆ ਮਿੱਟੀ ਦਾ, ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ ਹੈ, ਦੂਜਿਆਂ ਨੂੰ ਉਲਾਂਭੇ ਦੇਣ ਵਾਸਤੇ ਬਣਿਆ। ਆਸਨ ਸਿੱਧ ਸਿੱਖੇ ਬਥੇਰੇ, ਕਹਿੰਦੇ ਬੜੇ ਆਸਣ ਲਾਉਣੇ ਕਿ ਇੱਕ ਨਾ ਬੈਠਣਾ ਰੱਬ ਮਿਲਦਾ। ਮਨ ਮੰਗੈ ਰਿੱਧ ਸਿੱਧ ਚੇਟਕ ਚਟਕਈਆ। ਕਹਿੰਦੇ ਬੜੇ ਮਨ ਮੰਗਦਾ, ਰਿੱਧੀਆਂ ਸਿੱਧੀਆਂ ਮੰਗਦਾ। ਚੇਟਕ ਚਟਕਈਆ, ਬੜੇ ਚੇਲੇ ਤੇ ਚੇਲੀਆਂ ਮੰਗਦਾ ਸੇਵਾ ਕਰਨ ਵਾਸਤੇ। ਚੇਟਕ ਚਟਕਈਆ।
ਫਿਰ ਬਾਬਾ ਜੀ ਦੀ ਸੇਵਾ ਕਰਨੇ ਵੀ ਤਾਂ ਵਾਸਤੇ ਚਾਹੀਦੇ ਆ। ਰਿੱਧੀਆਂ ਸਿੱਧੀਆਂ ਮੰਗਦਾ ਬੜੀਆਂ ਕਿ ਬੜੇ ਚੇਲੇ ਬਣ ਜਾਣ, ਚੇਲੀਆਂ ਬਣ ਜਾਣ ਸੇਵਾ ਕਰਨ ਵਾਸਤੇ। ਤ੍ਰਿਪਤ ਸੰਤੋਖ ਮਨ ਸ਼ਾਂਤ ਨਾ ਆਵੈ। ਕਹਿੰਦੇ ਤਾਂ ਵੀ ਮਨ ਨੂੰ ਸ਼ਾਂਤ ਨਹੀਂ ਆਈ। ਤ੍ਰਿਪਤ ਸੰਤੋਖ ਮਨ ਸ਼ਾਂਤ ਨਾ ਆਵੈ, ਬੜਾ ਤੜਫਦਾ। ਮਿਲ ਸਾਧੂ। ਸਤਿ ਸਿੰਘ ਬਾਰ-ਬਾਰ ਬਾਬਾ ਨਾਨਕ ਸਾਧੂਆਂ ਕੋਲ ਨੂੰ ਭੇਜਦਾ। ਜਾਂ ਤਾਂ ਬਾਬਾ ਨਾਨਕ ਪਾਗਲ ਹੋ ਗਏ ਜਾਂ ਅਸੀਂ ਹੋ ਗਏ, ਜਿਹੜੇ ਬਾਬੇ ਨਾਨਕ ਦੀ ਗੱਲ ਮੰਨਣ ਨੂੰ ਰਾਜੀ ਨਹੀਂ। ਮਿਲ ਸਾਧੂ ਤ੍ਰਿਪਤ, ਕਹਿੰਦੇ ਤੇਰੀ ਤ੍ਰਿਸ਼ਨਾ, ਤੇਰੀ ਪਿਆਸ ਬੁਝ ਜੂਗੀ, ਸਾਧੂਆਂ ਨੂੰ ਮਿਲ ਜਾ। ਹਰ ਨਾਮ ਸਿੱਧ ਪਈਆ, ਕਹਿੰਦੇ ਹਰ ਦੇ ਨਾਮ ਨਾਲ ਸਾਰੀਆਂ ਸਿੱਧੀਆਂ ਹੋ ਜਾਣਗੀਆਂ। ਸਾਧੂ ਨੂੰ ਮਿਲਿਆ, ਸਾਧੂਆਂ ਨੇ ਕੀ ਦਿੱਤਾ? ਨਾਮ ਦਿੱਤਾ ਸਾਧੂਆਂ ਨੇ। ਅੰਡਜ ਜੇਰਜ ਸੇਤਭਜ ਉਤਭਜ ਸਭ ਵਰਨ ਰੂਪ ਜੀਅ ਜੰਤ ਉਪਈਆ। ਕਹਿੰਦੇ ਸਾਰੇ ਜੰਤ ਇੱਥੋਂ ਪੈਦਾ ਹੁੰਦੇ ਆ, ਅੰਡਜ ਵਿੱਚੋਂ, ਜੇਰਜ ਵਿੱਚੋਂ, ਸੇਤਜ ਵਿੱਚੋਂ। ਸਾਧੂ ਸਰਨ ਪਰੇ ਸੋ ਉਬਰੈ। ਸਤ ਸਿੰਘ ਬਾਰ-ਬਾਰ ਦੇਖੋ ਕਿੰਨੀ ਵਾਰੀ ਗੱਲ ਆ ਗਈ ਹੈ ਸਾਧੂਆਂ ਨੂੰ ਮਿਲਣ ਦੀ, ਲੇਕਿਨ ਸਾਡੇ ਤੇ ਕਿਹੜਾ ਕੋਈ ਅਸਰ ਹੈ? ਇੱਥੇ ਹੁਣ ਨਿਕਲਣਾ, ਦਰਬਾਰ ਤੇ ਪੱਲਾ ਝਾੜ ਕੇ ਆਪਣੇ ਘਰ ਨੂੰ ਚਲੇ ਜਾਣਾ। ਸਾਰਾ ਦਿਨ ਦੇਖ ਲਓ ਫਿਰ ਡੱਬੀ ਹੱਥ 'ਚ ਹੁੰਦੀ ਹੈ, ਜਿੱਥੇ ਮਿਲਦਾ ਵਕਤ ਉੱਥੇ ਤੀਲ ਬਾਲ ਕੇ ਸੁੱਟ ਕੇ ਅੱਗੇ ਹੋ ਜਾਂਦਾ ਹੈ। ਸਾਰਾ ਦਿਨ ਅੱਗ ਲਾਉਣ ਤੇ ਰਹਿੰਦਾ ਹੈ। ਇਹ ਨਵਾਂ ਬਹਾਨਾ ਸਭ ਤੋਂ ਪਤਾ ਕਿਹੜਾ ਬੜਾ ਬਹਾਨਾ ਇਹ ਸੈਰ ਨੂੰ ਜਾਣ ਦਾ। ਸੈਰ ਨੂੰ ਕੋਈ ਨਹੀਂ ਜਾਂਦੇ ਅਸੀਂ, ਅੱਗ ਲਾਉਣ ਵਾਸਤੇ ਜਾਂਦੇ ਹਾਂ। ਜਿੱਥੇ ਕੋਈ ਬੀਬੀ ਮਿਲ ਗਈ, ਬੀਬਾ ਮਿਲ ਗਿਆ, ਉੱਥੇ ਹੀ ਅੱਗ ਬਾਲ ਕੇ ਸਿੱਟਤੀ। ਇਹ ਸਾਡੀ ਸੈਰ ਹੁੰਦੀ ਆ, ਇਹ ਸਾਡਾ ਗੁਰਦੁਆਰੇ ਨੂੰ ਜਾਣਾ ਹੁੰਦਾ ਹੈ। ਗੁਰਦੁਆਰੇ ਤੇ ਬਾਹਰ ਨਿਕਲੇ ਜਦੇ ਫੇਰ ਡੱਬੀ ਤਾਂ ਖੀਸੇ ਵਿੱਚ ਰਹਿੰਦੀ ਅੱਗ ਲਾਉਣੇ ਵਾਲੀ, ਉਹ ਨਹੀਂ ਗਵਾਚੀ ਹਲੇ ਤੱਕ। ਸਾਧੂ ਸਰਨ ਪਰੇ ਸੋ ਉਬਰੈ। ਕਹਿੰਦੇ ਜਿਹੜੇ ਸਾਧੂ ਦੀ ਸ਼ਰਨ 'ਚ ਪੈਣਗੇ ਉਹਨਾਂ ਦਾ ਆਧਾਰ ਹੈ। ਖੱਤਰੀ ਬ੍ਰਾਹਮਣ ਸੂਦ ਬੈਸ ਚੰਡਾਲ ਚੰਡਈਆ। ਕਹਿੰਦਾ ਕੋਈ ਹੋਵੇ, ਚਾਹੇ ਖੱਤਰੀ ਹੋਵੇ, ਬੈਸ ਹੋਵੇ, ਸੂਦ ਹੋਵੇ, ਸਾਧੂਆਂ ਤੋਂ ਬਿਨਾਂ ਆਧਾਰ ਨਹੀਂ ਹੈ। ਨਾਮਾ ਜੈਦਿਓ ਕਬੀਰ ਤਰਲੋਚਨ ਔ ਜਾਤ ਰਵਿਦਾਸ ਚਮਾਰ ਚਮਈਆ। ਹੁਣ ਸਾਰੇ ਭਗਤਾਂ ਦੇ ਨਾਂ ਲੈ ਦਿੱਤੇ। ਜੋ ਜੋ ਮਿਲੇ ਸਾਧੂ ਜਨ, ਕਹਿੰਦੇ ਜਿਹੜੇ ਜਿਹੜੇ ਸਾਧੂ ਜਨਾਂ ਨੂੰ ਮਿਲੇ ਆ, ਜੋ ਜੋ ਮਿਲੇ ਸਾਧੂ ਜਨ, ਸੰਗਤ ਧੰਨ ਧੰਨਾ ਜੱਟ ਸੈਣ ਮਿਲਿਆ ਹਰ ਦਈਆ।
ਕਹਿੰਦੇ ਸਾਧੂਆਂ ਨੂੰ ਮਿਲ ਕੇ ਹੀ ਗਿਆਨ ਦੀ ਪ੍ਰਾਪਤੀ ਹੁੰਦੀ। ਸੰਤ ਜਨਾਂ ਕੀ ਹਰ ਪੈਜ ਰਖਾਈ। ਕਹਿੰਦੇ ਸੰਤ ਜਨਾਂ ਦੀ ਫਿਰ ਆਪ ਇੱਜ਼ਤ ਰੱਖਦਾ। ਸੰਤ ਜਨਾਂ ਕੀ ਹਰ ਪੈਜ ਰਖਾਈ, ਭਗਤ ਬਛਲ ਅੰਗੀਕਾਰ ਕਰਈਆ। ਕਹਿੰਦੇ ਭਗਤਾਂ ਨੂੰ ਫਿਰ ਅੰਗੀਕਾਰ ਕਰ ਲਿਆ। ਨਾਨਕ ਸਰਨ ਪਰੇ ਜਗ ਜੀਵਨ, ਹਰ ਹਰ ਕਿਰਪਾ ਧਾਰ ਰਖਈਆ। ਕਹਿੰਦਾ ਸ਼ਰਨ ਦੇ ਵਿੱਚ ਪੈ ਜਾ, ਕਿਰਪਾ ਕਰਨਗੇ, ਤੇਰੇ ਤੇ ਰਹਿਮ ਕਰਨਗੇ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਰ-ਬਾਰ ਸਾਨੂੰ ਨਾਮ ਦੇ ਨਾਲ ਜੋੜਦੇ ਹਨ, ਸਾਧੂਆਂ ਦੇ ਨਾਲ ਜੋੜਦੇ ਹਨ। ਗੁਰੂ ਦਾ ਉਪਦੇਸ਼ ਹੈ, ਸੇਵਾ ਕੋ ਦੋਇ ਭਲੇ ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਹੈ, ਸੰਤ ਜਪਾਵੇ ਨਾਮ। ਸੋ ਸਤਸੰਗ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।